ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਹਾਂ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਨੇ ਆ ਤੁਹਾਡੇ ਨਾਲ marriage album. ਆਸ਼ਾ ਕਰਦੇ ਹਾਂ ਤੁਹਾਨੂੰ ਵਧੀਆ ਲੱਗੂਗੀ। ਕਮੈਂਟ ਜ਼ਰੂਰ ਕਰ ਦੇਣਾ ਜੀ, ਪੂਰੀ ਵੀਡੀਓ ਜ਼ਰੂਰ ਦੇਖਣਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਸਭ ਨੂੰ ਮੇਰੇ ਚੈਨਲ ਨਾਮ ਤੋਂ ਲੈ ਕੇ ਕਨਫਿਊਜ਼ਨ ਹੈ, ਹਨਾ, ਕਿਉਂਕਿ ਮੇਰਾ ਨਾਮ ਹੈਗਾ ਸੰਦੀਪ ਕੌਰ ਤੇ ਮੇਰੇ ਚੈਨਲ ਦਾ ਨਾਮ ਮੇਰੇ ਬੇਟੇ ਦੇ ਨਾਮ ਤੋਂ ਤੇ ਹਸਬੰਡ ਦੇ ਨਾਮ ਨੂੰ ਪਲੱਸ ਕਰਕੇ ਬਣਾਇਆ ਹੋਇਆ ManRajSidhu vlog. ਕਿਉਂਕਿ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ ਸਬਸਕ੍ਰਾਈਬਰ, ਉਹਨਾਂ ਨੂੰ ਇਸ ਬਾਰੇ ਪਤਾ ਹੈ ਤੇ ਨਵੇਂ ਸਬਸਕ੍ਰਾਈਬਰ ਨੂੰ ਮੈਂ ਇਸ ਕਰਕੇ ਦੱਸਤਾ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਸ਼ੁਭ ਕਾਰਜ ਸ਼ੁਰੂ ਨਹੀਂ ਹੁੰਦਾ। ਲਓ ਜੀ, marriage album ਹੋ ਗਈ ਹੈ ਸ਼ੁਰੂ। Happy wedding Rajwinder weds Sandeep. ਦਿਨ ਸੀਗਾ ਜੀ ਬੁੱਧਵਾਰ ਦਾ, ਚਾਰ ਫਰਵਰੀ ਦੋ ਹਜ਼ਾਰ ਚਾਰ। ਉਸ ਟਾਈਮ ਦੇ ਵਿੱਚ ਸਿੰਪਲ ਸੋਬਰ ਜੇ ਪ੍ਰੋਗਰਾਮ ਹੁੰਦੇ ਸੀਗੇ ਤੇ ਜਿਵੇਂ ਕਿ ਬਰਾਤ ਜਾ ਰਹੀ ਸੀ, ਰਸਤੇ ਦੇ ਵਿੱਚ ਖੜਾ ਕੇ ਇਹਨਾਂ ਨੇ ਕੁਝ ਪਿਕਸ ਲਈਆਂ ਸੀਗੀਆਂ ਤੇ ਇਸ ਤਰ੍ਹਾਂ ਜਿਵੇਂ ਕਿ ਸਿੰਪਲ ਸੋਬਰ ਜੇ ਪੋਜ਼ ਹੁੰਦੇ ਸੀਗੇ ਵਿਦ ਸਮਾਈਲ। ਉਹਦੇ ਟਾਈਮ ਦੇ ਵਿੱਚ ਐਡੀਟਿੰਗ ਦੇ ਬਹੁਤ ਫਰਕ ਆ ਗਿਆ ਨਾ, ਫਿਲਟਰ ਜ਼ਿਆਦਾ ਹੁੰਦਾ, ਉਦੋਂ ਇਸ ਤਰ੍ਹਾਂ ਦਾ ਨਹੀਂ ਹੁੰਦਾ ਸੀਗਾ। ਤੇ ਦੇਖੋ ਉਸ ਟਾਈਮ ਦੇ ਵਿੱਚ ਨਾ ਆਹ ਬਿੰਦੀਆਂ ਲਾਉਂਦੇ ਹੁੰਦੇ ਸੀਗੇ ਨਾ, ਆਹ ਬਿੰਦੀਆਂ ਨੂੰ ਕੀ ਕਹਿੰਦੇ ਮੈਨੂੰ ਨਹੀਂ ਯਾਦ। ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਮੈਂ ਭੁੱਲ ਗਈ ਹੁਣ ਇਸ ਨੂੰ ਕੀ ਕਹਿੰਦੇ, ਕਿਉਂਕਿ ਹੁਣ ਤਾਂ ਇਹਦਾ ਰਿਵਾਜ ਹੀ ਚਲਾ ਗਿਆ। ਤੇ ਲਓ ਜੀ, ਇੱਧਰ ਕੁਛ ਪੋਜ ਬਣਾਏ ਹੋਏ ਆ ਤੇ ਬੜੇ ਸੋਹਣੇ ਲੱਗ ਰਹੇ ਨਾ ਉਸ ਟਾਈਮ ਦੀਆਂ ਯਾਦਾਂ। ਉਸ ਟਾਈਮ ਦੇ ਵਿੱਚ ਕੁਛ ਬਸ ਇਸ ਤਰ੍ਹਾਂ ਦੇ ਪੋਜ ਹੁੰਦੇ ਸੀਗੇ ਹੈ ਨਾ, ਜਿਵੇਂ ਕਿ ਚੂੜੇ ਨਾਲ ਹੋ ਗਏ, ਕਲੀਅਰ ਨਾਲ ਹੋ ਗਏ ਤੇ ਮਹਿੰਦੀ ਹੋ ਗਈ, ਸਿੰਪਲ ਸੋਬਰ ਜੇ। ਉਸ ਤੋਂ ਪਹਿਲਾਂ ਤਾਂ ਹੋਰ ਵੀ ਜਿਹੜੇ ਪਹਿਲਾਂ ਵਾਲੇ ਟਾਈਮ ਦੇ ਹੁੰਦੇ ਸੀਗੇ, ਉਹ ਤਾਂ ਬਿਲਕੁਲ ਹੀ ਸਿੰਪਲ ਹੁੰਦੇ ਸੀ ਨਾ। ਜਦੋਂ ਮੰਮੀ ਹੁਣਾਂ ਦੇ ਵਿਆਹ ਹੋਏ ਸੀਗੇ ਨਾ, ਉਦੋਂ ਤਾਂ ਘੁੰਡ ਦਾ ਵੀ ਟਾਈਮ ਹੁੰਦਾ ਸੀਗਾ। ਤੇ ਲਓ ਜੀ, ਇੱਧਰ ਮਹਿੰਦੀ ਦੇ ਨਾਲ ਕੁਛ ਪੋਜ ਹੈ, ਵਧੀਆ ਲੱਗੇ ਹੋਵੇ ਤਾਂ ਕਮੈਂਟ ਜ਼ਰੂਰ ਕਰ ਦੇਣਾ ਜੀ। ਤੇ ਆਹ ਵਾਲਾ ਦੇਖੋ ਫਰੇਮ ਕਿੰਨਾ ਸੋਹਣਾ ਲੱਗ ਰਿਹਾ ਨਾ, black and white with wavy, ਬਹੁਤ ਸੋਹਣਾ ਲੱਗ ਰਿਹਾ ਆ। ਤੇ ਇੱਧਰ ਹੈਗੀ ਆਪਣੇ ਦੁਪੱਟੇ ਦੇ ਨਾਲ ਪੋਜ ਬਣਾ ਰੱਖੇ ਆ, ਸਮਾਈਲ ਆਪਣੇ ਫੇਸ ਤੇ ਰਹਿੰਦੀ ਰਹਿੰਦੀ ਆ। Black and white pic with eyes ਬਹੁਤ ਸੋਹਣੀ ਲੱਗ ਰਹੀ ਹੈ, ਮੇਡ ਫੋਰ ਈਚ ਅਦਰ। ਲਓ ਜੀ, ਆਹ ਵਾਲਾ ਪੋਜ ਆ ਗਿਆ ਪੌੜੀਆਂ ਦੇ ਉੱਤੇ, ਹਾਂ ਸਟਾਰ ਟਿਮਟਮਾਰੇ ਆ, ਕਲਰਫੁੱਲ ਤੇ ਬਲੈਕ ਐਂਡ ਵਾਈਟ the combination. ਤੇ ਦੇਖੋ ਉਸ ਟਾਈਮ ਦੇ ਵਿੱਚ ਜਿਵੇਂ ਕਿ ਕੈਮਰਾ ਰੋਲ ਹੁੰਦੇ ਸੀ ਨਾ, ਇਸ ਤਰ੍ਹਾਂ ਦੇ ਹੁੰਦੇ ਸੀਗੇ, ਇਹਨੂੰ ਕੀ ਕਹਿੰਦੇ ਸੀ, ਨੈਗੇਟਿਵਸ ਕਹਿੰਦੇ ਸੀਗੇ ਸ਼ਾਇਦ, ਕੁਛ ਇਹੋ ਜਿਹਾ ਕੁਛ ਕਹਿੰਦੇ ਹੁੰਦੇ ਸੀਗੇ। ਤੇ ਇਹ ਆਪਣਾ ਪੋਜ਼ ਆ ਗਿਆ ਵਿਦ ਫਲਾਵਰ, ਇਹ ਵਾਲੀ ਐਲਬਮ ਜਿਵੇਂ ਮੇਰੇ ਸਹੁਰੇ ਸਾਈਡ ਦੀ ਹੈ ਨਾ, ਇਸ ਇੱਧਰਲੀ ਆ, ਤੇ ਪੇਕੇ ਸਾਈਡ ਦੀ ਮੈਂ ਤੁਹਾਡੇ ਨਾਲ ਫਿਰ ਕਦੇ ਸ਼ੇਅਰ ਕਰੂੰਗੀ। ਤੇ ਇਹ ਹੈਗਾ ਜੀ ਜਿਵੇਂ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਸ਼ਗਨ ਦਾ ਪ੍ਰੋਗਰਾਮ ਹੁੰਦਾ ਆ, ਤੇ ਸ਼ਗਨ ਦੇ ਪ੍ਰੋਗਰਾਮ ਤੇ ਜਿਵੇਂ ਕੁਛ ਰਿਸ਼ਤੇਦਾਰ ਤੇ ਪਿੰਡ ਵਾਲੇ ਸਾਰੇ ਪਹੁੰਚਦੇ ਆ। ਤੇ ਇੱਥੇ ਆਪਣੇ ਜਿਹੜੇ ਇਹ ਹੈਗੇ ਆ ਚਾਚਾ ਜੀ ਆ, ਤੇ ਇਹ ਤਾਇਆ ਜੀ ਦਾ ਬੇਟਾ, ਇਹ ਫੁੱਫੜ ਜੀ ਆ, ਯਾਨੀ ਇੱਕ ਫੈਮਿਲੀ ਚੋਂ ਹੀ ਆ ਸਾਰੇ। ਇਹ ਸਾਡੇ ਤਾਇਆ ਜੀ ਆ ਗਏ, ਇਹ ਵੀ ਤਾਇਆ ਜੀ ਲੱਗਦੇ ਆ। ਤੇ ਇਸ ਤਰ੍ਹਾਂ ਇਹ ਸਾਡੇ ਫੁੱਫੜ ਜੀ, ਇਹ ਮਾਸੜ ਜੀ ਹੈ, ਸਾਰੇ ਰਿਸ਼ਤੇਦਾਰ। ਇੱਥੇ ਖਾਣ ਪੀਣ ਵਾਲਾ ਪ੍ਰੋਗਰਾਮ ਚੱਲ ਰਿਹਾ ਸ਼ਗਨ ਤੇ। ਇਹ ਭੂਆ ਜੀ ਦੇ ਜਵਾਈ, ਇਹ ਭੂਆ ਜੀ ਦਾ ਬੇਟਾ, ਇਹ ਤਾਇਆ ਜੀ ਦਾ ਬੇਟਾ, ਤੇ ਸਾਡੇ ਜਿਹੜੇ ਵੱਡੇ ਭੂਆ ਜੀ ਆ ਉਹਨਾਂ ਦੇ ਦੋਨੋਂ ਬੇਟੇ, ਉਹਨਾਂ ਦਾ ਜਵਾਈ ਤੇ ਨਾਲ ਰਾਜਵਿੰਦਰ। ਤੇ ਸ਼ਗਨ ਵਾਲੇ ਦਿਨ ਦੀਆਂ ਇਹ ਪਿਕਸ ਹੈਗੀਆਂ। ਫਿਰ ਆ ਗਏ ਮੇਰੇ ਸਹੁਰਾ ਸਾਹਿਬ। ਕਿੰਨਾ ਫਰਕ ਪੈ ਜਾਂਦਾ ਨਾ ਟਾਈਮ ਦੇ ਵਕਤ ਦੇ ਨਾਲ, ਹਨਾ? ਤੇਈ ਸਾਲ ਹੋ ਚੁੱਕੇ ਆ ਵਿਆਹ ਨੂੰ। ਤੇ ਇੱਧਰ ਫਿਰ ਆ ਗਏ ਆ ਜੀ ਭੂਆ ਜੀ, ਸਾਡੇ ਵੱਡੇ ਵੱਡੇ ਭੂਆ ਜੀ, ਉਹਨਾਂ ਦੀ ਬੇਟੀ, ਇਹ ਦੋਨੇ ਉਹਨਾਂ ਦੀਆਂ ਨੂੰਹਾਂ ਆ। ਹੈਗੇ ਜੀ ਡੈਡੀ ਜੀ ਦੇ ਭੂਆ ਜੀ ਜਿਹੜੇ ਆ ਨਾ, ਇੱਕ ਹੀ ਭੂਆ ਜੀ ਸੀ ਡੈਡੀ ਜੀ ਦੇ, ਤੇ ਉਹਨਾਂ ਦੇ ਨੂੰਹ ਆ, ਆ ਉਹਨਾਂ ਦੀ ਬੇਟੀ ਆ, ਇਹ ਵੀ ਨੂੰਹ ਆ, ਯਾਨੀ ਆਹ ਦੋ ਨੂੰਹਾਂ ਹੋ ਗਈਆਂ, ਇਹ ਉਹਨਾਂ ਦੀ ਬੇਟੀ ਹੋ ਗਏ। ਸਾਰੇ ਬਜ਼ੁਰਗ ਹੋ ਗਏ ਹੁਣ ਤਾਂ ਬਹੁਤ ਟਾਈਮ ਹੋ ਗਿਆ। ਭੂਆ ਜੀ ਦੀ ਬੇਟੀ ਆ, ਇਹ ਵੀ ਭੂਆ ਜੀ ਆ, ਇਹ ਜਿਹੜੇ ਵਿਚਾਲੜੇ ਭੂਆ ਜੀ ਉਹਨਾਂ ਦੀ ਬੇਟੀ ਤੇ ਉਹਨਾਂ ਦੀ ਨੂੰਹ ਆ, ਤੇ ਇਹ ਇਹਨਾਂ ਦਾ ਬੇਟਾ ਹੁਣ ਤਾਂ ਵੱਡਾ ਹੋ ਗਿਆ ਨਾ, ਵਿਆਹ ਦੇ ਲਾਇਕ ਦਾ ਹੋ ਗਿਆ, ਤੇ ਇਹ ਹੁਣ ਕੈਨੇਡਾ ਬੈਠਾ ਆ। ਤੇ ਇਹ ਸਾਰੀਆਂ ਬੇਟੀਆਂ ਤਾਇਆ ਜੀ ਦੀਆਂ ਪੋਤੀਆਂ ਦੋਹਤੀਆਂ ਹਨਾ, ਇਹ ਵੀ ਹੁਣ ਤਾਂ ਵਿਆਹੀਆਂ ਗਈਆਂ ਤੇ ਇਹਨਾਂ ਦੇ ਵੀ ਬਾਲ ਬੱਚੇ ਵੱਡੇ ਹੋ ਗਏ ਆ ਜੀ। ਸਾਡੇ ਆ ਗਏ ਨਾਨੀ ਜੀ, ਯਾਨੀ ਕਿ ਮੇਰੇ ਨਾਨੀ ਸੱਸ, ਨਾਨਕਾ ਪਰਿਵਾਰ ਆ ਗਿਆ ਸਾਰਾ ਮੰਮੀ ਦਾ। ਇਹ ਹੈਗੇ ਚਾਚੀ ਜੀ ਤੇ ਉਹਨਾਂ ਦੇ ਬੇਟੀ, ਤੇ ਇਹ ਸਾਡੀਆਂ ਮਾਮੀ ਜੀ ਹੁਣੀ ਆ ਗਈਆਂ ਦੋਨੋਂ। ਇੱਧਰ ਫਿਰ ਜਿਵੇਂ ਕਿ ਪੇਕੇ ਸਾਈਡ ਤੋਂ ਸ਼ਗਨ ਪਾਉਣ ਦਾ ਪ੍ਰੋਗਰਾਮ ਆਉਂਦੇ ਹੁੰਦੇ ਸ਼ਗਨ ਪਾਉਣ ਵਾਸਤੇ, ਤੇ ਇਹ ਮੇਰੇ ਚਾਚਾ ਜੀ, ਤਾਇਆ ਜੀ, ਫੁੱਫੜ ਜੀ ਤੇ ਭੂਆ ਮਾਮਿਆਂ ਦੇ ਬੇਟੇ, ਯਾਨੀ ਕਿ ਸਾਰੇ ਪੇਕੇ ਪਰਿਵਾਰ ਚੋਂ ਆ। ਇਹ ਮੇਰੇ ਆਹ ਵਾਲੇ ਆਹ ਵਾਲੇ ਦੋਨੋਂ ਫੁੱਫੜ ਜੀ ਆ, ਇਹ ਮੇਰੇ ਡੈਡੀ ਜੀ ਆ। ਹੁਣ ਇਹ ਦੋਨੋਂ ਫੁੱਫੜ ਜੀ ਇਸ ਦੁਨੀਆ ਦੇ ਵਿੱਚ ਹੈ ਨਹੀਂ ਗੇ, ਹੈ ਨਾ, ਯਾਦਾਂ ਰਹਿ ਜਾਂਦੀਆਂ ਆ। ਉਸ ਤੋਂ ਬਾਅਦ ਖਾਣ ਪੀਣ ਤੋਂ ਬਾਅਦ ਸ਼ਗਨ ਦਾ ਪ੍ਰੋਗਰਾਮ, ਇੱਥੇ ਸਾਰੇ ਬੈਠੇ ਹੋਏ ਆ। ਸ਼ਗਨ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ, ਡੈਡੀ ਜੀ ਸ਼ਗਨ ਦੇ ਰਹੇ ਆ ਤੇ ਜਿਵੇਂ ਛੁਹਾਰਾ ਜਾਂ ਪਤਾਸਾ ਪਾ ਕੇ ਨਾ ਸ਼ੁਭ ਰਸਮ ਸ਼ੁਰੂ ਕੀਤੀ ਜਾਂਦੀ ਆ, ਤੇ ਰਸਮ ਚੱਲ ਰਹੀ ਆ ਜੀ। ਹਾਂ, ਮੈਂ ਗੱਲਬਾਤ ਕਰ ਰਹੀ ਸੀਗੀ ਉਸ ਟਾਈਮ ਦੇ ਵਿੱਚ ਹੈ ਨਾ, ਪਿੰਡਾਂ ਦੇ ਵਿੱਚ ਜਿਵੇਂ ਕਿ ਟੈਂਟ ਲਾ ਕੇ ਵਿਆਹ ਸ਼ਾਦੀਆਂ ਕੀਤੀਆਂ ਜਾਂਦੀਆਂ ਸੀਗੀਆਂ, ਬਹੁਤ ਵਧੀਆ ਟਾਈਮ ਹੁੰਦਾ ਸੀ। ਹੁਣ ਤਾਂ ਜਿਵੇਂ ਪੈਲਸਾਂ ਦੇ ਬਹੁਤ ਜ਼ਿਆਦਾ ਖਰਚੇ ਆ, ਓਨਲੀ ਫੋਰਮੈਲਟੀਆਂ ਰਹਿ ਗਈਆਂ। ਪਹਿਲਾਂ ਵੀ ਇੱਕ ਦਿਨ ਗੱਲ ਕਰ ਰਹੀ ਸੀਗੀ ਵੀ ਓਨਲੀ ਫੋਰਮੈਲਟੀਆਂ। ਇਹ ਡੈਡੀ ਜੀ ਤੇ ਡੈਡੀ ਜੀ ਵੱਡੇ ਭਰਾ ਹੈਗੇ ਤਾਇਆ ਜੀ ਸਾਡੇ। ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਨਾ, ਹੁਣ ਤਾਂ ਸਿਰਫ ਜਿਵੇਂ ਕਿ ਫੈਸ਼ਨ ਔਰ ਪਿਆਰ ਮੁਹੱਬਤ ਆ ਇੰਨੀ ਹੈ ਰਹਿ ਨਹੀਂ ਗਈ। ਕੋਈ ਵਿਆਹ ਸ਼ਾਦੀ ਵੀ ਅਟੈਂਡ ਕਰਨ ਜਾਂਦਾ ਤਾਂ ਸਿਰਫ ਫੋਰਮੈਲਟੀ ਵਾਸਤੇ।
ਇਹ ਸਾਰੇ ਇਹ ਵੀ ਸਾਡੇ ਭੂਆ ਜੀ ਦੇ ਪਰਿਵਾਰ ਹੈਗੇ ਆ ਜੀ। ਤੇ ਜਿਵੇਂ ਪਹਿਲਾਂ ਹੁੰਦਾ ਸੀਗਾ ਨਾ, ਪ੍ਰੋਗਰਾਮ ਘਰੇ ਹੁੰਦੇ ਸੀਗੇ ਤੇ ਬਹੁਤ ਦਿਨ ਪਹਿਲਾਂ ਹੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸੀ, ਫਰਨੀਚਰ ਬਣਨੇ ਸ਼ੁਰੂ ਹੋ ਜਾਂਦੇ ਸੀਗੇ, ਲਿਪਾ ਪੁਤਾਈ, ਅਗਰ ਕੱਚੇ ਘਰ ਹੁੰਦੇ ਸੀਗੇ ਤੇ ਪਤਾ ਲੱਗਦਾ ਹੁੰਦਾ ਸੀਗਾ ਵੀ ਹਾਂਜੀ ਵਿਆਹ ਆ ਘਰਾਂ ਦੇ ਵਿੱਚ। ਤੇ ਲੇਕਿਨ ਹੁਣ ਤਾਂ ਸਾਰੇ ਪ੍ਰੋਗਰਾਮ ਜਿਹੜੇ ਹੁੰਦੇ ਆ ਪੈਲਸਾਂ 'ਚ ਹੁੰਦੇ ਆ। ਇੱਧਰ ਸਾਡੇ ਨਾਨਕਾ ਪਰਿਵਾਰ ਆ ਗਿਆ ਜੀ, ਰਾਜਿੰਦਰ ਦੇ ਮਾਮਾ ਜੀ, ਮਾਮੀ ਜੀ, ਇਹ ਛੋਟੇ ਮਾਮਾ ਮਾਮੀ ਜੀ ਆ ਗਏ, ਮਾਸੀ ਜੀ ਹੁਣੀ ਆ ਗਈਆਂ ਤੇ ਇਹ ਸਾਰੇ ਨਾਨਕਾ ਪਰਿਵਾਰ ਚੋਂ ਹੀ ਰਿਸ਼ਤੇਦਾਰ ਆ ਗਏ ਜੀ। ਤੇ ਇੱਧਰ ਦੇਖੋ ਜੀ ਨਾਨੀ ਜੀ ਹਨਾ, ਕਿੱਦਾਂ ਸਿੰਪਲ ਸੋਬਰ ਬੀਬੀਆਂ ਹੁੰਦੀਆਂ ਸੀ ਉਸ ਟਾਈਮ ਦੇ ਵਿੱਚ, ਕੋਈ ਫਾਰਮੈਲਟੀਆਂ ਨਹੀਂ ਹੁੰਦੀਆਂ ਸੀਗੀਆਂ। ਇਹ ਹੈ ਜੀ ਮੇਰੇ ਮਾਸੀ ਜੀ ਦੀ ਬੇਟੀ, ਇਹ ਸਾਡੇ ਵਾਲੀ ਸਾਈਡ ਤੋਂ ਯਾਨੀ ਕੁੜੀ ਵਾਲੀ ਸਾਈਡ ਤੋਂ ਵਿਚੋਲੇ ਆ ਜੀ ਮੇਰੇ ਦੀਦੀ ਔਰ ਜੀਜਾ ਜੀ। ਸਾਡੇ ਵਿੱਚ ਵਾਲੇ ਭੂਆ ਜੀ ਉਹਨਾਂ ਦੇ ਨੂੰਹ ਹੈਗੇ ਆ ਜੀ। ਤੇ ਬਾਕੀ ਆਪਣੇ ਜਿਵੇਂ ਰਿਸ਼ਤੇਦਾਰ, ਇਹ ਭੂਆ ਜੀ ਆ ਗਏ ਸਾਰੇ ਹਨਾ। ਪਿੰਡ ਦੇ ਵਿੱਚ ਉਦੋਂ ਐ ਹੁੰਦਾ ਸੀ, ਪ੍ਰੋਗਰਾਮ ਹੁੰਦੇ ਸੀਗੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਦੇ ਜਿਵੇਂ ਅਟੈਂਡ ਕਰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਨਹਾਈ ਧੋਈ ਦਾ ਪ੍ਰੋਗਰਾਮ ਆ ਗਿਆ ਜੀ। ਸਾਡੇ ਮਾਲਵੇ ਦੇ ਵਿੱਚ ਰਿਵਾਜ ਹੈਗਾ ਜੀ, ਯਾਨੀ ਕਿ ਬਰਾਤ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਹੀ ਨਹਾਈ ਧੋਈ ਦਾ ਜਿਹੜਾ ਪ੍ਰੋਗਰਾਮ ਕਰ ਦਿੰਦੇ ਆ। ਮਾਮਾ ਜੀ ਸ਼ਗਨ ਦੇ ਰਹੇ ਆ ਤੇ ਜਿਵੇਂ ਕਿ ਟਾਈਮ ਕਈ ਵਾਰੀ ਦੂਰ ਦੀ ਵਾਟ ਹੁੰਦੀ ਹੈ ਤੇ ਤਾਂ ਕਰਕੇ ਸ਼ਾਮ ਨੂੰ ਹੀ ਨਹਾਈ ਧੋਈ ਦਾ ਪ੍ਰੋਗਰਾਮ ਕਰ ਦਿੰਦੇ ਆ। ਤੇ ਚੂੜਾ ਵਗੈਰਾ ਦੀ ਰਸਮ ਵੀ ਜਿਹੜੀ ਆ ਮਤਲਬ ਸ਼ਾਮ ਨੂੰ ਕਰਦੇ ਆ। ਹਾਲਾਂਕਿ ਮੇਰੇ ਪੇਕੇ ਸਾਈਡ ਇਸ ਤਰ੍ਹਾਂ ਦਾ ਹੈ ਨਹੀਂਗਾ। ਤੇ ਲਓ ਜੀ ਇੱਧਰ ਜਾਗੋ ਸ਼ੁਰੂ ਹੋ ਗਈ ਆ, ਮਾਮੀਆਂ ਨੇ ਚੱਕ ਲਿਆ ਜਾਗੋ। ਤੇ ਉੱਥੇ ਜਿਵੇਂ ਕਿ ਹੈਗਾ ਵੀ ਸਵੇਰ ਦੇ ਟਾਈਮ ਨਹਾਈ ਧੋਈ ਦਾ ਕਰਦੇ ਆ। ਅੱਡ ਅੱਡ ਰਿਵਾਜ ਹੁੰਦੇ ਮਾਲਵੇ, ਮਾਝੇ, ਦੁਆਬੇ ਦੇ ਵਿੱਚ ਅੱਡ ਅੱਡ ਰਿਵਾਜ ਹੁੰਦੇ। ਲਓ ਜੀ ਮਾਮੇ ਮਾਮੀਆਂ ਲਾ ਰਹੇ ਆ ਠੁਮਕੇ, ਜਾਗੋ ਇੰਜੋਏ ਕਰ ਰਹੇ ਆ। ਜਾਗੋ ਵੀ ਦੇਖੋ ਸਿੰਪਲ ਜੀ ਆਟੇ ਦੀ ਦੀਵਿਆਂ ਦੀ ਬਣਾ ਕੇ ਬਣਾਈ ਹੁੰਦੀ ਸੀਗੀ ਨਾ, ਕੋਈ ਫਾਰਮੈਲਟੀਆਂ ਨਹੀਂ ਹੁੰਦੀਆਂ ਸੀਗੀਆਂ ਉਸ ਟਾਈਮ ਦੇ ਵਿੱਚ, ਪਿਆਰ ਮੁਹੱਬਤ ਜ਼ਿਆਦਾ ਹੁੰਦਾ ਸੀਗਾ। ਤੇ ਉਸ ਤੋਂ ਪਹਿਲਾਂ ਜਿਹੜੀਆਂ ਵਿਆਹ ਸ਼ਾਦੀਆਂ ਹੁੰਦੀਆਂ ਸੀ ਉਹ ਤਾਂ ਬਿਲਕੁਲ ਸਿੰਪਲ ਸੋਬਰ ਜਿਹੀਆਂ ਬਿਲਕੁਲ ਇੰਜੋਏ ਕਰਦੇ ਸੀ। ਤੇ ਇੱਧਰ ਰਾਜਵਿੰਦਰ ਜਿਵੇਂ ਕਿ ਭੰਗੜਾ ਪਾ ਰਹੇ ਆ, ਸਿਹਰਾ ਬੰਨ੍ਹਾਈ ਦੀ ਰਸਮ ਸ਼ੁਰੂ ਹੋ ਗਈ ਹੈ, ਨਨਾਣ ਮੇਰੀ ਸਿਹਰਾ ਬੰਨ੍ਹ ਰਹੀ ਹੈ। ਤੇ ਇੱਥੇ ਫਿਰ ਭੈਣਾਂ ਜਿਹੜੀਆਂ ਸਾਰੀਆਂ ਸ਼ਗਨ ਦਾ ਪ੍ਰੋਗਰਾਮ ਕਰ ਰਹੀਆਂ ਸਿਹਰਾ ਬੰਨ੍ਹਾਈ ਦਾ। ਇੱਥੇ ਆ ਗਈ ਜੀ ਸੁਰਮਾ ਪਵਾਈ, ਭਾਬੀ ਸੁਰਮਾ ਪਾ ਰਹੀ ਆ, ਸਰਵਾਲੇ ਦੇ ਪਾ ਰਹੇ ਆ ਜੀ। ਇਹ ਸਾਡੇ ਵੱਡੇ ਭੂਆ ਜੀ ਆ ਗਏ ਜੀ, ਅੱਗੇ ਪਹਿਲਾਂ ਵਾਲੀ ਫੋਟੋਆਂ 'ਚ ਕਿਤੇ ਆਏ ਨਹੀਂ। ਤੇ ਇਹ ਹੈਗੇ ਮੇਰੇ ਦਾਦੀ ਸੱਸ ਜੋ ਹੁਣ ਇਸ ਦੁਨੀਆ ਦੇ ਵਿੱਚ ਹੈ ਨਹੀਂ ਗੇ। ਕਰਮਾਂ ਵਾਲੇ ਬਜ਼ੁਰਗ ਜਿਨ੍ਹਾਂ ਨੇ ਆਪਦੇ ਪੋਤੇ ਪੋਤੀਆਂ ਦਾ ਵਿਆਹ ਦੇਖ ਲਿਆ ਨਾ, ਬੜਾ ਸ਼ੌਂਕ ਸੀਗਾ ਇਹਨਾਂ ਨੂੰ। ਇਹ ਸਵੇਰ ਨੂੰ ਹੁੰਦੀ ਹੈ ਨਾ ਵੀ ਸਿਹਰਾ ਬੰਨ੍ਹਾਈ ਤੋਂ ਬਾਅਦ ਜਿਵੇਂ ਸ਼ਗਨ ਦੇਣ ਦੀ ਰਸਮ ਹੁੰਦੀ ਹੈ। ਇੱਥੇ ਮੰਮੀ ਜੀ, ਡੈਡੀ ਜੀ, ਬੇਬੇ ਔਰ ਇਹ ਸਰਵਾਲਾ ਸਾਡੇ ਭੂਆ ਜੀ ਦਾ ਬੇਟਾ ਬਣਿਆ ਸੀਗਾ। ਉਸ ਤੋਂ ਬਾਅਦ ਹੁੰਦੀ ਹੈ ਜੀ ਬਰਾਤ ਰਵਾਨਗੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਆ, ਮੰਮੀ ਜਾ ਰਹੇ ਦੇ ਰਹੇ ਆ ਸ਼ਗਨ ਇੱਥੇ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਸ ਤੋਂ ਬਾਅਦ ਬਰਾਤ ਦੀ ਰਵਾਨਗੀ ਹੋ ਗਈ ਜੀ। ਤੇ ਇਹ ਦੇਖੋ ਜੀ, ਇਹ ਹੁੰਦਾ ਵੀ ਜਿੱਦਾਂ ਉਸ ਟਾਈਮ ਦੇ ਵਿੱਚ ਰਿਵਾਜ ਹੁੰਦਾ ਸੀਗਾ ਵੀ ਪਿੰਡ ਦੇ ਚੁਰਸਤੇ ਤੇ ਕਿ ਪਿੰਡ ਦੀ ਜੂਹ ਤੋਂ ਬਾਹਰ ਹਨਾ ਬਰਾਤ ਨੂੰ ਠਹਿਰਾਇਆ ਜਾਂਦਾ ਸੀ, ਥੋੜ੍ਹਾ ਟਾਈਮ ਲਈ ਰਿਫਰੈਸ਼ਮੈਂਟ ਦਿੱਤੀ ਜਾਂਦੀ ਸੀਗੀ। ਤੇ ਦੇਖੋ ਕੋਈ ਫਾਰਮੈਲਿਟੀ ਨਹੀਂ ਹੁੰਦੀ ਸੀ, ਪਿੱਛੇ ਛਿੱਟੀਆਂ ਪਈਆਂ ਨਾ, ਕੋਈ ਡੈਕੋਰੇਸ਼ਨ ਨਹੀਂ ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਤੇ ਉਸ ਟਾਈਮ ਦੇ ਵਿੱਚ ਵੀ ਵਿਆਹ ਹੋਈ ਜਾਂਦੇ ਸੀਗੇ ਹਨਾ, ਪਿੱਛੇ ਛਿੱਟੀਆਂ ਵਗੈਰਾ ਪਈਆਂ ਹੋਈਆਂ, ਸਿੰਪਲ ਸੋਬਰ ਜਿਹਾ ਪ੍ਰੋਗਰਾਮ। ਤੋਂ ਬਾਅਦ ਮਿਲਣੀ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਡੈਡੀ ਜੀ ਹੁਣੀ ਮਿਲਣੀ ਕਰ ਰਹੇ ਆ।
ਮਾਮਾ ਜੀ ਹੁਣੀ ਆ, ਮਾਮਾ ਜੀ ਹੁਣਾਂ ਦੀ ਮਿਲਣੀ ਹੋ ਰਹੀ ਹੈ ਜੀ ਇੱਧਰ। ਉਸ ਤੋਂ ਬਾਅਦ ਆ ਗਈ ਜੀ ਰੀਬਨ ਕਟਾਈ, ਸਾਲੀਆਂ ਵੇਟ ਕਰ ਰਹੀਆਂ ਜੀਜੇ ਦੀਆਂ। ਤੇ ਇੱਥੇ ਮੈਂ ਤੁਹਾਨੂੰ ਨਾ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ, ਤੁਸੀਂ ਵੀ ਕਹੋਗੇ ਵੀ ਇਸ ਟਾਈਮ ਦੇ ਵਿੱਚ ਕਰ ਰਹੀ। ਇਹ ਮੇਰੇ ਮਾਸੀ ਜੀ ਦੀ ਬੇਟੀ ਬਹੁਤ ਹੀ ਖੁਸ਼ ਦਿਲ ਸੁਭਾਅ ਦੇ ਸੀਗੇ। ਚੌਵੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ। ਹਾਲਾਂਕਿ ਇਹਨਾਂ ਨੂੰ ਕਿਡਨੀ ਦੀ ਪ੍ਰੋਬਲਮ ਸੀਗੀ, ਇਹਨਾਂ ਨੂੰ ਪਤਾ ਸੀਗਾ, ਪਰ ਮਤਲਬ ਹਮੇਸ਼ਾ ਖੁਸ਼ ਰਹਿੰਦੇ ਸੀਗੇ। ਜ਼ਿੰਦਗੀ ਜਿੰਨੀ ਵੀ ਜੀ ਕੇ ਗਏ, ਬਹੁਤ ਵਧੀਆ ਜ਼ਿੰਦਗੀ ਜੀ ਕੇ ਗਈ ਹੈ ਇਹ। ਤੇ ਇਸ ਤਰ੍ਹਾਂ ਯਾਦਾਂ ਰਹਿ ਜਾਂਦੀਆਂ। ਬਹੁਤ ਸਾਰੇ ਜਿਹੜੇ ਰਿਸ਼ਤੇਦਾਰ ਇਹਨਾਂ ਦੇ ਵਿੱਚ ਹਨਾ ਵਿਛੜੇ ਹੋਏ ਆ। ਤੇ ਇੱਥੇ ਫੇਰਿਆਂ ਦੀ ਤਿਆਰੀ ਹੋ ਗਈ, ਸਭ ਬੈਠੇ ਹੋਏ ਆ। ਲਓ ਜੀ, ਆਪਣੀ ਐਂਟਰੀ ਹੋ ਗਈ। ਬਹੁਤ ਸੋਹਣੀ ਰਸਮ ਹੈ ਜੀ ਸਿਹਰਾ ਖੁਲਾਈ ਦੀ, ਉਸ ਤੋਂ ਬਾਅਦ ਅਰਦਾਸ ਹੋਣੀ, ਉਸ ਤੋਂ ਬਾਅਦ ਜੀ ਪੱਲੇ ਫੜਾਈ ਦੀ ਰਸਮ ਹੈ ਨਾ। ਕਿੰਨੀ ਪਿਆਰੀ ਰਸਮ ਹੁੰਦੀ ਆ ਜਦੋਂ ਇੱਕ ਪਿਤਾ ਜੀ ਆਪਦੀ ਧੀ ਦਾ ਰਿਸ਼ਤਾ ਜਿਹੜਾ ਆ, ਆਪਦੀ ਧੀ ਦਾ ਪੱਲਾ ਜਿਹੜਾ ਆ ਨਾ, ਆਪਦੇ ਜਵਾਈ ਦੇ ਹੱਥ 'ਚ ਫੜਾ ਦਿੰਦਾ ਵੀ ਖੁਸ਼ ਰਵੇ ਹਮੇਸ਼ਾ। ਆਨੰਦ ਕਾਰਜ ਤੇ ਪਹਿਲਾਂ ਜਿਵੇਂ ਕਿ ਚਲੋ ਉਸ ਟਾਈਮ ਦੇ ਵਿੱਚ ਤਾਂ ਘੁੰਡ ਦਾ ਰਿਵਾਜ ਨਹੀਂ ਹੁੰਦਾ ਸੀਗਾ ਨਾ, ਜਿਵੇਂ ਪਹਿਲਾਂ ਘੁੰਡ ਕੱਢਦੇ ਹੁੰਦੇ ਸੀਗੇ ਤੇ ਫਿਰ ਭਰਾ ਜਿਹੜੇ ਆਪਦੀ ਭੈਣ ਨੂੰ ਫੜ ਕੇ ਫੇਰੇ ਦਵਾਉਂਦੇ ਸੀਗੇ ਵੀ ਇਸ ਤਰ੍ਹਾਂ ਪੁੰਨ ਲੱਗਦਾ ਭਰਾਵਾਂ ਨੂੰ, ਹਨਾ। ਤੇ ਬਟ ਉਸ ਟਾਈਮ ਦੇ ਵਿੱਚ ਘੁੰਡ ਦਾ ਰਿਵਾਜ ਹੈ ਨਹੀਂ ਸੀਗਾ, ਫਿਰ ਵੀ ਇਹ ਰਸਮ ਕੀਤੀ ਗਈ ਸੀਗੀ। ਇਹ ਮੇਰੇ ਦਾਦਾ ਜੀ ਸੀਗੇ। ਮੇਰੇ ਦਾਦਾ ਜੀ ਫਿਰ ਮੇਰੇ ਵਿਆਹ ਤੋਂ ਥੋੜ੍ਹਾ ਟਾਈਮ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ। ਤੇ ਮੰਮੀ ਦੇ ਰਹੇ ਆ ਸ਼ਗਨ। ਮੰਮੀ ਜਿਵੇਂ ਕਿ ਵਿਆਹ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਬਹੁਤ ਉਦਾਸ ਹੋ ਗਏ ਸੀ। ਹੁੰਦਾ ਨਾ ਮਾਵਾਂ ਦਾ ਜਿਗਰਾ ਹੁੰਦਾ। ਇਹ ਹੈ ਕਿ ਮੇਰੇ ਬ੍ਰਦਰ ਸੇ ਉਹ ਟਾਈਮ ਹੀ ਇੱਦਾਂ ਹੁੰਦਾ ਮਾਵਾਂ ਵਾਸਤੇ ਨਾ, ਧੀਆਂ ਤੋਰਨੀਆਂ ਬੜੀਆਂ ਔਖੀਆਂ ਹੁੰਦੀਆਂ। ਤੇ ਇਹ ਹੈਗੇ ਜੀ ਰਾਜਿੰਦਰ ਦੇ ਫੁੱਫੜ ਜੀ, ਇਹ ਯਾਨੀ ਕਿ ਇਹਨਾਂ ਵੱਲੋਂ ਵਿਚੋਲੇ ਸੀਗੇ ਤੇ ਡੈਡੀ ਜੀ ਹੁਣ ਮਿਲਣੀ ਦਾ ਪ੍ਰੋਗਰਾਮ ਕਰ ਰਹੇ ਇਹਨਾਂ ਨਾਲ। ਕੁਛ ਮਿਲਣੀ ਦੀਆਂ ਤਸਵੀਰਾਂ ਹੁਣ ਆਪਾਂ ਜ਼ਿਆਦਾ ਨਹੀਂ ਕਰਦੇਗੇ ਸਕਿਪ। ਇਹ ਦੇਖੋ ਤੇ ਇਹ ਦੇਖੋ ਜੀ, ਇਹ ਸਾਡੇ ਭੂਆ ਜੀ ਦੇ ਬੇਟਾ। ਤੇ ਯਾਦਾਂ ਰਹਿ ਜਾਂਦੀਆਂ ਨਾ, ਇਹਨਾਂ ਦੀ ਵੀ ਛੋਟੀ ਏਜ ਦੇ ਵਿੱਚ ਹੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ ਸੀਗਾ ਇਹਨਾਂ ਦਾ। ਤੇ ਇਹ ਮੇਰੇ ਜੀਜਾ ਜੀ ਜਿਹੜੇ ਵਿਚੋਲੇ ਬਣੇ ਹੋਏ ਆ ਮੇਰੇ ਵੱਲੋਂ। ਉਸ ਤੋਂ ਬਾਅਦ ਜੀ ਫੇਰਾਂ ਤੋਂ ਬਾਅਦ ਖਾਣ ਪੀਣ ਦਾ ਕੰਮ ਸ਼ੁਰੂ ਹੋ ਗਿਆ ਜੀ। ਤੇ ਆਪਾਂ ਕੁਛ ਐਲਬਮ ਸਕਿਪ ਕਰਤੀ ਹੈ ਨਾ, ਕਿਉਂਕਿ ਬਹੁਤ ਵੱਡਾ ਲੰਬਾ ਹੋ ਜਾਣਾ ਸੀਗਾ। ਤੇ ਇੱਧਰ ਫਿਰ ਆਪਣੀ ਵੀ ਵਾਰੀ ਆ ਗਈ ਖਾਣ ਪੀਣ ਦੀ, ਕਿਉਂਕਿ ਮੈਨੂੰ ਲੱਗੀ ਹੋਈ ਸੀ ਬਹੁਤ ਜ਼ਿਆਦਾ ਭੁੱਖ। ਮੈਂ ਕਹਿ ਰਹੀ ਸੀ ਮੇਰੇ ਤੋਂ ਤਾਂ ਵੇਟ ਨਹੀਂ ਹੁੰਦੀ ਗੀ, ਪਰ ਅੱਜ ਮੈਨੂੰ ਕਰਨੀ ਪਈ। ਤੇ ਉਸ ਤੋਂ ਬਾਅਦ ਜੀ ਇਹ ਥੋੜ੍ਹੇ ਜਿਹੇ ਸ਼ਗਨ ਦਾ ਪ੍ਰੋਗਰਾਮ ਹੋ ਜਾਂਦਾ, ਉਸ ਤੋਂ ਬਾਅਦ ਕੁਛ ਮਿਊਜ਼ਿਕ ਵਗੈਰਾ ਦਾ ਪ੍ਰੋਗਰਾਮ ਚੱਲ ਪਿਆ। ਜਿਵੇਂ ਫੇਰਿਆਂ ਤੋਂ ਬਾਅਦ ਹੈ ਨਾ ਕੁਛ ਪ੍ਰੋਗਰਾਮ ਜਿਵੇਂ ਆਰਕੈਸਟਰਾ ਵਗੈਰਾ ਦਾ ਉਹ ਚੱਲਦਾ। ਇੱਧਰ ਜਿਵੇਂ ਸਾਡੇ ਘਰ ਦੇ ਕੋਲੇ ਘਰ ਸੀਗਾ ਉਹਨਾਂ ਦੇ, ਕਾਫੀ ਖੁੱਲ੍ਹੀ ਜਗ੍ਹਾ ਸੀ, ਉੱਥੇ ਟੈਂਟ ਵਗੈਰਾ ਸਟੇਜ ਵਗੈਰਾ ਲਗਾਇਆ ਹੋਇਆ ਸੀਗਾ। ਇਸ ਤਰ੍ਹਾਂ ਦੇ ਵਿਆਹ ਹੁੰਦੇ ਸੀ ਉਸ ਟਾਈਮ ਦੇ ਵਿੱਚ। ਨਾਲ ਦੀ ਨਾਲ ਚੱਲ ਰਿਹਾ ਸੀ ਸ਼ਗਨ ਵਾਲਾ ਪ੍ਰੋਗਰਾਮ। ਫਿਰ ਇਹ ਮੇਰੇ ਨਾਨਕਾ ਪਰਿਵਾਰ ਆ ਗਏ, ਮਾਮਾ ਜੀ ਹੁਣੀ ਆ ਗਏ ਆ ਨਾ, ਇੱਧਰ ਮਾਮੀ ਜੀ ਹੁਣੀ ਆ। ਸਾਰੇ ਮੇਰੇ ਨਾਨਕੇ ਪਰਿਵਾਰ ਚੋਂ ਮਾਸੀ ਜੀ ਦੀਆਂ ਬੇਟੀਆਂ, ਜਵਾਈ।
ਇਹ ਮੇਰੇ ਵਿਚੋਲਾ ਦੀਦੀ ਔਰ ਭਾਜੀ, ਜਿਨ੍ਹਾਂ ਨੇ ਮੇਰਾ ਰਿਸ਼ਤਾ ਕਰਵਾਇਆ। ਤੇ ਦੇਖੋ, ਇਹ ਮੇਰੇ ਚਾਚਾ ਚਾਚੀ ਜੀ ਹੁਣ ਇਸ ਦੁਨੀਆ ਦੇ ਵਿੱਚ ਹੈ ਨਹੀਂ ਗੇ ਨੇ, ਬਹੁਤ ਛੋਟੀ ਏਜ 'ਚ ਚਲੇ ਗਏ। ਇਹਨਾਂ ਨੂੰ ਕੈਂਸਰ ਹੋ ਗਿਆ ਸੀ, ਇਹਨਾਂ ਦਾ ਬ੍ਰੇਨ ਡੈਮੇਜ ਹੋ ਗਿਆ ਤੇ ਦੋਨੇ ਜਿਵੇਂ ਨਾ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਦੋਨਾਂ ਦੀ ਡੈਥ ਹੋ ਗਈ ਸੀ ਨਾ। ਬਸ ਉਹੀ ਹੈ ਨਾ, ਯਾਦਾਂ ਰਹਿ ਜਾਂਦੀਆਂ, ਬਹੁਤ ਸਾਰੀਆਂ ਯਾਦਾਂ ਜੁੜੀਆਂ ਹੁੰਦੀਆਂ ਐਲਬਮਸ ਦੇ ਨਾਲ। ਤੇ ਇਹ ਮੇਰੇ ਭੂਆ ਜੀ ਦੀ ਬੇਟੀ ਆ। ਤੁਸੀਂ ਕਹੋਗੇ ਐਲਬਮ ਦਿਖਾਉਂਦੇ ਹੋਏ, ਪਰ ਮੈਂ ਯਾਦ ਕਰਦੀ ਹਾਂ ਨਾ ਕਿ ਇਹਨਾਂ ਦੀ ਵੀ ਛੋਟੀ ਏਜ 'ਚ ਡੈਥ ਹੋ ਗਈ ਸੀਗੀ, ਬਹੁਤ ਛੋਟੀ ਏਜ 'ਚ। ਹਜੇ ਇਹਨਾਂ ਦੇ ਬੱਚੇ ਜੇ ਕਿ ਮੈਰਿਡ ਨਹੀਂ ਗੇ ਨਾ। ਇਹ ਮੇਰੇ ਭੂਆ ਜੀ ਦਾ ਬੇਟਾ ਤੇ ਨੂੰਹ, ਜਿਨ੍ਹਾਂ ਕੋਲ ਅਸੀਂ ਗੰਗਾ ਨਗਰ ਜਾ ਕੇ ਆਏ ਸੀ। ਇਹ ਮੇਰੇ ਮਾਸੀ ਜੀ ਆ ਗਏ। ਇਹ ਬਜ਼ੁਰਗ ਹੈਗੇ ਜੇ ਮੇਰੇ ਡੈਡੀ ਦੀ ਡੈਡੀ ਜੀ ਦੇ ਚਾਚਾ ਚਾਚੀ ਜੀ। ਇਹ ਪੰਜਾਬ ਤੋਂ, ਲੁਧਿਆਣਾ ਤੋਂ ਆਏ ਹੋਏ ਸੀਗੇ। ਇਹਨਾਂ ਨੂੰ ਪਾਣੀ ਵਗੈਰਾ ਸੈੱਟ ਨਹੀਂ ਆ ਰਿਹਾ ਸੀ, ਰਾਜਸਥਾਨ ਦਾ ਬਹੁਤ ਪ੍ਰੋਬਲਮ ਹੁੰਦੀ ਆ। ਤੇ ਇੱਥੇ ਸ਼ਗਨ ਦਾ ਪ੍ਰੋਗਰਾਮ ਜਿਹੜਾ ਹੋ ਗਿਆ ਸੀ ਕੰਪਲੀਟ। ਉਸ ਤੋਂ ਬਾਅਦ ਜੀ ਕੁਝ ਪਿਕਸ ਲਈਆਂ ਗਈਆਂ, ਕੁਝ ਪੋਜ ਬਣਾਏ ਗਏ। ਸਵੀਟ ਮੈਮਰੀਜ਼, ਸੱਚਮੁੱਚ ਸਵੀਟ ਮੈਮਰੀਜ਼ ਹੁੰਦੀਆਂ ਨਾ, ਆਹ ਵਾਲਾ ਟਾਈਮ ਮੁੜ ਕੇ ਨਹੀਂ ਆਉਂਦਾ ਜ਼ਿੰਦਗੀ ਦੇ ਵਿੱਚ। ਦੱਸਣਾ ਜੀ ਕਮੈਂਟ ਕਰਕੇ ਕਿੱਦਾਂ ਦੀਆਂ ਲੱਗ ਰਹੀਆਂ ਪਿਕਸ, ਕਿਉਂਕਿ ਉਸ ਟਾਈਮ ਦੇ ਵਿੱਚ ਕੋਈ ਫਿਲਟਰ ਨਹੀਂ ਹੁੰਦਾ ਸੀ, ਸਿੰਪਲ ਸੋਬਰ ਜੀਆਂ ਹੁੰਦੀਆਂ ਸੀਗੀਆਂ। ਇੱਥੇ ਕੁਝ ਪਿਕਸ ਜਿਹੜੀਆਂ ਮੈਂ ਸਕਿੱਪ ਕਰਤੀਆਂ ਕਿ ਨਹੀਂ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀਗੀ। ਤੇ ਇੱਥੇ ਸਿੱਧੇ ਆਪਾਂ ਆ ਗਏ ਆ। ਇੱਥੇ ਫੇਰਾ ਪਾਉਣ ਦੀ ਰਸਮ ਹੁੰਦੀ ਆ ਜੀ, ਜਿਵੇਂ ਕਿ ਪਿੰਡ ਦੀ ਜੂਹ ਤੋਂ ਬਾਹਰ ਫੇਰਾ ਪਾ ਕੇ ਆਉਂਦੇ ਹੁੰਦੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹੁੰਦੇ ਆ। ਉਸ ਤੋਂ ਬਾਅਦ ਜੀ ਇਹ ਹੋ ਗਈ ਮਹਿੰਦੀ ਲਾਉਣ ਦੀ ਰਸਮ। ਇਹ ਮੇਰੇ ਭੂਆ ਜੀ ਦੀ ਬੇਟੀ ਆ, ਕਿਉਂਕਿ ਇਹਨਾਂ ਦੀ ਕੋਈ ਭੈਣ ਹੈ ਨਹੀਂ ਸੀਗੀ, ਇਸ ਕਰਕੇ ਮੈਂ ਇਹਨਾਂ ਦੇ ਵਿਆਹ ਵੇਲੇ ਮੈਂ ਰਸਮ ਅਦਾ ਕੀਤੀ ਸੀਗੀ ਇਹ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਹ ਮੌਕਾ ਦਿੱਤਾ ਸ਼ਗਨ ਦੇਣ ਦਾ। ਉਸ ਤੋਂ ਬਾਅਦ ਇਹ ਮੇਰੇ ਰੀਅਲ ਸਿਸਟਰ, ਜਿਨ੍ਹਾਂ ਕੋਲ ਹੁਣ ਆਪਾਂ ਜਾ ਕੇ ਆਏ ਸੀ ਥੋੜ੍ਹੇ ਦਿਨ ਪਹਿਲਾਂ। ਤੇ ਇਹ ਪਤਾਸੇ ਪਾਉਣ ਦੀ, ਝੋਲੀ ਦੇ ਵਿੱਚ ਪਤਾਸੇ ਪਾਉਂਦੇ ਆ ਨਾ, ਰਿੰਗ ਦਿੰਦੇ, ਛੱਲਾ ਦਿੰਦੇ, ਜੋ ਵੀ ਹੁੰਦਾ ਆ, ਉਹ ਸਾਰੀ ਸਰਮਨੀ ਚੱਲਦੀ ਆ। ਉਸ ਤੋਂ ਬਾਅਦ ਜੀ ਆ ਗਈ ਵਿਦਾਈ ਦੀ ਰਸਮ, ਜੋ ਇੱਕ ਪੇਰੈਂਟਸ ਵਾਸਤੇ, ਇੱਕ ਧੀ ਵਾਸਤੇ ਬਹੁਤ ਔਖਾ ਹੁੰਦਾ ਇਹ ਟਾਈਮ ਹੈ ਨਾ, ਕਿਉਂਕਿ ਨਵੇਂ ਘਰੇ ਜਾ ਕੇ ਸੈੱਟ ਹੋਣਾ ਬੜਾ ਔਖਾ ਟਾਈਮ ਹੁੰਦਾ ਆ। ਤੇ ਦੇਖੋ ਜੀ, ਸਾਡਾ ਪੁਰਾਣਾ ਘਰ ਹੁੰਦਾ ਸੀਗਾ ਤੇ ਉੱਥੋਂ ਹੀ ਆਪਣੀ ਵਿਦਾਈ ਹੋ ਰਹੀ ਸੀਗੀ। ਹਾਂ, ਉਸ ਤੋਂ ਪਹਿਲਾਂ ਇੱਕ ਹੁੰਦਾ ਆ ਪ੍ਰੋਗਰਾਮ ਮੱਠੜੀਆਂ ਚਬਾਉਣ ਦਾ। ਇਹ ਪਿਕਸ ਜਿਵੇਂ ਉਹਨਾਂ ਨੇ ਬਾਅਦ ਵਿੱਚ ਸੈੱਟ ਕੀਤੀਆਂ ਨਾ, ਮੱਠੜੀਆਂ ਚਬਾਉਣ ਦਾ, ਮੱਠੜੀਆਂ ਦਾ ਦੁੱਧ ਦਾ ਪ੍ਰੋਗਰਾਮ ਹੁੰਦਾ, ਰਸਮ ਹੁੰਦੀ ਹੈ ਇਹ। ਤੁਹਾਡੇ ਹੁੰਦੀ ਹੈ ਕਿ ਨਹੀਂ? ਜੋ ਵੀ ਮੇਰੀ ਐਲਬਮ ਦੇਖ ਰਹੇ ਆ, ਕਿੱਥੋਂ ਕਿਹੜੇ ਕਿਹੜੇ ਏਰੀਆ 'ਚੋਂ ਦੇਖ ਰਹੇ ਆ, ਜ਼ਰੂਰ ਦੱਸਣਾ ਜੀ। ਸਾਡੇ ਮਾਲਵੇ ਦੇ ਵਿੱਚ ਹੁੰਦੀ ਹੈ ਜੀ। ਉਸ ਤੋਂ ਬਾਅਦ ਵਿਦਾਇਗੀ। ਇਹ ਸਾਡਾ ਪੁਰਾਣਾ ਘਰ ਜਿਹਦਾ ਮੈਂ ਤੁਹਾਨੂੰ ਦਿਖਾਇਆ ਵੀ ਸੀਗਾ, ਉੱਥੋਂ ਵਿਦਾਈ ਹੋਈ ਸੀਗੀ ਜੀ। ਚਲੋ ਜੀ, ਉਸ ਤੋਂ ਬਾਅਦ ਇਹ ਹੁੰਦੀ ਹੈ ਜੀ ਪੈਸੇ ਸਿੱਟਣ ਦੇ ਪ੍ਰੋਗਰਾਮ ਹੈ ਨਾ, ਪੈਸੇ ਵਾਰਦੀ ਹੈ ਗੱਡੀ ਉੱਤੋਂ ਦੀ।
ਉਸ ਤੋਂ ਬਾਅਦ ਘਰੇ ਪਹੁੰਚਦੇ ਆ। ਘਰੇ ਪਹੁੰਚਦੇ ਹੀ ਆਪਣੇ ਜਿਵੇਂ ਕਿ ਰਸਮ ਹੋ ਜਾਂਦੀ ਹੈ ਪਾਣੀ ਵਾਰਨ ਦੀ, ਅਤੇ ਮੰਮੀ ਜੀ ਇੱਥੇ ਪਾਣੀ ਵਾਰਦੇ ਆ। ਜਿਵੇਂ ਕਿ ਇੱਥੇ ਸਾਡੇ ਰਿਵਾਜ ਹੈਗਾ ਵੀ ਆਹ ਬੋਹੜ ਦੇ ਪੱਤੇ ਅਤੇ ਪਿੱਪਲ ਦੇ ਪੱਤੇ ਹੁੰਦੇ ਆ ਕਿ ਮੈਨੂੰ ਤਾਂ ਧਿਆਨ ਜਿਹਾ ਨਹੀਂ ਗਾ, ਹੈ ਨਾ। ਪਾਣੀ ਵਾਰਦੇ, ਕੱਚੀ ਲੱਸੀ ਹੈ ਔਰ ਬਿੰਨੂ ਕਹਿ ਦਿੰਦੇ, ਇੰਨੂ ਕਹਿ ਦਿੰਦੇ, ਅੱਡ ਅੱਡ ਹੁੰਦਾ ਨਾ, ਮੈਨੂੰ ਹੁਣ ਯਾਦ ਨਹੀਂ ਬਿੰਨੂ ਕਹਿੰਦੇ ਕਿ ਇੰਨੂ ਕਹਿੰਦੇ ਆ ਨਾ, ਅਤੇ ਇਹ ਰੱਖਦੇ ਆ। ਇੱਕ ਹੋਰ ਪਤਾ ਨਹੀਂ ਕੀ ਇਸ ਦੇ ਨਾਲ ਹੁੰਦਾ ਆ। ਸਭ ਥੋੜ੍ਹਾ ਅੱਡ ਅੱਡ ਰਿਵਾਜ ਹੁੰਦਾ ਨਾ ਮਾਲਵੇ ਦੁਆਬੇ ਦਾ। ਚਲ ਜਿਨ੍ਹਾਂ ਭੈਣਾਂ ਨੂੰ ਪਤਾ ਉਹ ਕਰ ਦੇਣ ਇਸ ਦੇ ਬਾਰੇ। ਫਿਰ ਆ ਗਿਆ ਜੀ ਇੱਧਰ ਭੈਣਾਂ ਨੇ ਬਾਰ ਰਕਾਈ, ਇਹ ਵਾਲੀ ਰਸਮ ਆ ਜਾਂਦੀ ਹੈ, ਕਿਉਂਕਿ ਬੜੀਆਂ ਰਸਮਾਂ ਬੜੇ ਪਿਆਰ ਮੁਹੱਬਤ ਦੀਆਂ ਰਸਮਾਂ ਜੁੜੀਆਂ ਹੁੰਦੀਆਂ ਹਰੇਕ ਵਿਆਹ ਸ਼ਾਦੀ ਦੇ ਨਾਲ। ਇੱਥੇ ਮੰਮੀ ਸ਼ਗਨ ਦੇ ਰਹੇ। ਆਹ ਦੇਖੋ ਜੀ, ਆਹ ਹੁੰਦਾ ਆ, ਇਸ ਨੂੰ ਆਪਾਂ ਕਹਿ ਦਿੰਦੇ ਹਾਂ ਛੰਨਾ ਕਹਿ ਦਿੰਦੇ ਆ ਜਿਵੇਂ ਕਿ, ਹੈ ਨਾ। ਅਤੇ ਇਸ ਦੇ ਵਿੱਚ ਕੀ ਹੁੰਦਾ ਹੈ, ਮੈਂ ਅੱਗੇ ਵੀ ਇੱਕ ਦਿਨ ਇੱਕ ਵਲੋਗ ਦੇ ਵਿੱਚ ਪੁੱਛਿਆ ਸੀਗਾ ਵੀ ਤੁਹਾਡੇ ਇਸ ਨੂੰ ਕੌਲ ਕਹਿੰਦੇ ਆ ਕਿ ਛੰਨਾ ਕਹਿੰਦੇ, ਕੀ ਕਹਿੰਦੇ ਆ ਇਹ। ਅਤੇ ਇਸ ਦੇ ਵਿੱਚ ਕੀ ਆ ਵੀ ਜਿਵੇਂ ਕਿ ਸ਼ਗਨ ਦਿੱਤਾ ਜਾਂਦਾ ਆ ਨਾ, ਖੰਡ ਖੰਡ ਪਾ ਕੇ ਨਾ, ਖੰਡ ਘਿਓ ਰਲਾ ਕੇ ਅਤੇ ਨਵੀਂ ਬਹੂ ਨੂੰ ਜਿਵੇਂ ਕਿ ਸ਼ਗਨ ਦਿੱਤਾ ਜਾਂਦਾ ਹੈ। ਇੱਥੇ ਮੰਮੀ ਨੇ ਮੈਨੂੰ ਦਿੱਤੇ ਸੀ ਗਿਫਟ ਰਿੰਗ। ਅਤੇ ਲੋ ਜੀ, ਇਹ ਹੈਗੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਇਹ ਸਾਡੇ ਬੇਬੇ। ਹਾਲਾਂਕਿ ਉਸ ਟਾਈਮ ਦੇ ਵਿੱਚ ਬੈੱਡ ਰੈਸਟ 'ਤੇ ਸੀਗੇ, ਹੈ ਨਾ, ਅਤੇ ਯਾਨੀ ਕਿ ਥੋੜ੍ਹਾ ਬਹੁਤਾ ਚੱਲ ਲੈਂਦੇ ਸੀਗੇ ਇਹ, ਪਰ ਇਹਨਾਂ ਨੂੰ ਬੜਾ ਚਾਅ ਸੀਗਾ। ਕਾਫੀ ਏਜ ਤੋਂ ਬਾਅਦ ਇਹਨਾਂ ਦੀ ਡੈਥ ਹੋਈ। ਇੱਥੇ ਫਿਰ ਸ਼ਗਨ ਦਾ ਪ੍ਰੋਗਰਾਮ ਚੱਲਦਾ, ਸ਼ਗਨ ਵਾਹਵਾ ਮਿਲ ਜਾਂਦੇ, ਇੰਨਾ ਹੋ ਜਾਂਦਾ। ਲਓ ਜੀ, ਸ਼ਗਨ ਦਾ ਪ੍ਰੋਗਰਾਮ ਚੱਲ ਰਿਹਾ। ਤੋਂ ਬਾਅਦ ਜੀ ਹੁੰਦੀ ਆ ਗੋਡਾ ਬਿਠਾਈ, ਜਿਵੇਂ ਦੇਰ ਗੋਡੇ 'ਤੇ ਬੈਠਦਾ ਉਹ ਵਾਲਾ ਪ੍ਰੋਗਰਾਮ, ਤੇ ਇੱਥੇ ਬੇਬੇ ਖੁਸ਼ ਹੋ ਰਹੇ ਆ ਦੇਖ ਕੇ। ਉਸ ਤੋਂ ਬਾਅਦ ਥੋੜ੍ਹਾ ਇੰਜੋਇਮੈਂਟ, ਖੁਸ਼ੀ, ਹਾਸੇ ਮਜ਼ਾਕ। ਤਾਂ ਲਓ ਜੀ, ਇਹ ਸੀਗੀ ਐਲਬਮ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ। ਤੁਹਾਨੂੰ ਵਧੀਆ ਲੱਗੀ ਹੋਵੇ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵਾਹਿਗੁਰੂ ਜੀ ਸਭ ਨੂੰ ਹੱਸਦਾ ਵਸਦਾ ਰਵੇ, ਸਭ ਦੀਆਂ ਧੀਆਂ ਆਪਦੇ ਘਰਾਂ ਦੇ ਵਿੱਚ ਖੁਸ਼ ਵਸਣ ਜੀ। ਇਸ ਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।